ਤੁਸੀਂ ਵੇਖੋ, ਆਪਾਂ ਇੱਥੇ ਰੋਪੜ ਆਪਣੀ ਕਿਸਾਨ ਮੰਡੀ ਚ ਆਏ ਆ। ਸਭ ਤੋਂ ਵੱਡੀ ਇੱਥੇ ਦਿੱਕਤ ਪਰੇਸ਼ਾਨੀ ਇਹ ਹੈ ਕਿ ਜਿਹੜੇ ਤਾਂ ਕਿਸਾਨ ਆ, ਜਿਹੜੇ ਬੋਨਾਫਾਈਡ ਇੱਥੋਂ ਦੇ ਜਿਹੜੇ ਜ਼ਿਮੀਂਦਾਰ ਵਰਗ ਹੈਗਾ, ਬਹੁਤ ਛੋਟੀ ਜ਼ਿਮੀਂਦਾਰਾ ਹੈਗਾ, ਬਹੁਤ ਹੀ ਆ, ਜਿਵੇਂ ਆਪਦੀ ਥੋੜੀ ਜਿਹੀ ਪ੍ਰੋਡਿਊਸ ਲੈ ਕੇ ਆਏ ਆ, ਇਹ ਲੈ ਕੇ ਆਏ ਆ, ਇਹਨਾਂ ਕੋਲੇ ਜਿਹੜੀ ਜਗ੍ਹਾ ਮਿਲਦੀ ਪਈ ਆ, ਪਹਿਲੀ ਗੱਲ ਤਾਂ ਇਹਨਾਂ ਨੂੰ ਅੰਦਰ ਵੜਦੇ ਸਾਰ ਨਹੀਂ ਮਿਲਦੀ, ਫਿਰ ਪਿਛਾਂਹ ਧੱਕ ਦਿੱਤਾ ਜਾਂਦਾ ਹੈ। ਤੇ ਜਿਹੜੇ ਆਪਣਾ ਬਾਜ਼ਾਰਾਂ ਚੋਂ ਖਰੀਦ ਕੇ ਜਿਹੜੇ ਕੋਈ ਪ੍ਰਵਾਸੀ ਆ ਕੇ ਕਰ ਰਹੇ ਇੱਥੇ ਕੰਮ ਹੈ, ਉਹ ਸਵੇਰੇ ਆ ਕੇ ਇੱਥੇ ਬਹਿ ਜਾਂਦੇ ਹੈਗੇ ਆ। ਹੁਣ ਤੁਹਾਨੂੰ ਇਹਨਾਂ ਦੀ ਜਗ੍ਹਾ ਵੇਖੋ ਕਿੰਨੀ ਕੁ ਇਹਨਾਂ ਨੂੰ ਮਿਲੀ ਵੀ ਐ ਇਸੇ ਮੰਡੀ 'ਚ, ਤੇ ਆਓ ਤੁਹਾਨੂੰ ਦੂਜੀ ਵਿਖਾਉਣੇ ਆ ਕਿ ਵੀ ਉਹ ਕਿੰਨੀ ਕਿੰਨੀ ਜਗ੍ਹਾ ਘੇਰ ਕੇ ਬੈਠੇ ਹੈਗੇ ਆ।
ਉਧਰ ਆ।
ਜਗ੍ਹਾ ਛੱਡ ਦੋ, ਦੂਰੋਂ
ਪ੍ਰਧਾਨ ਸਾਹਿਬ।
ਨਹੀਂ, ਦੂਰੋਂ ਕੈਮਰਾ ਦਿਖਾ ਦਿਓ।
ਉਹ ਪੂਰੀ ਆਲੂ ਵੀ ਇਹਨਾਂ ਦੇ ਆ, ਆਲੂ ਵੀ ਇਹਨਾਂ ਦੇ ਹੀ ਆ।
ਆਹ ਲੈ ਕੇ ਤੂੰ ਸ਼ੁਰੂ ਤੋਂ ਵਿਖਾ ਕਿੰਨਾ ਏਰੀਆ ਹੈਗਾ।
ਸ਼ੁਰੂ ਹੋ ਗਿਆ ਆਲੂਆਂ ਤੱਕ ਇਹਨਾਂ ਦੀ।
ਪ੍ਰੋਪਰ ਸਿੱਧਾ ਫੋਨ ਇਹਨਾਂ ਲੈ ਲਈ ਵੀ ਸਰ।
ਇੱਧਰ ਤਾਂ ਆਪਣੇ ਬੰਦੇ ਬੈਠੇ ਆ ਪੰਜ ਇੰਨੇ ਕੁ ਜਗ੍ਹਾ 'ਚ।
ਉਹੀ ਤੇ ਗੱਲ ਹੈ ਜੀ, 10 ਬੈਠੇ।
ਹਾਂ।
ਆਲੂ ਬੈਠਣੇ ਸਹੀ ਹੈ ਸਰ।
ਹੁਣ ਆਏ ਆ ਕਿ ਬਹੁਤ ਵਿਦਵਾਨ ਬੈਠ ਕੇ ਕਹਿੰਦੇ ਆ ਵੀ ਕਿਸਾਨ ਆਪਦੀ ਸਬਜ਼ੀ ਵੇਚੇ, ਕਿਸਾਨ ਆਏ ਡਿਵਰਸੀਫਾਈ ਕਰ ਲਏ, ਕਿਸਾਨ ਇਸ ਤਰੀਕੇ ਨਾਲ ਕਰੇ। ਹੁਣ ਦੱਸੋ ਕਿਸਾਨ ਕਿਵੇਂ ਕਰੇ? ਇਹ ਸਾਰਾ ਕੰਮ ਤਾਂ ਚੱਲਦਾ ਕਿਉਂਕਿ ਇਹ ਪਹਿਲਾਂ ਕਿਸਾਨ ਮਿਡਲਮੈਨ ਨੂੰ ਵੇਚੇ, ਫਿਰ ਇਹ ਲਿਆਉਣ ਉਹਦੇ ਤੋਂ ਸਬਜ਼ੀ ਤੇ ਅਗਾਂਹ ਇਹ ਪ੍ਰੋਫਿਟ ਲੈ ਕੇ ਵੇਚਣ। ਜੇ ਆ ਕਿਸਾਨ ਜਥੇਬੰਦੀਆਂ ਨੂੰ ਵੀ ਮੈਂ ਪੁੱਛਣਾ ਚਾਹੁੰਦਾ, ਕਈ ਇਸ ਹੱਕ 'ਚ ਆ ਰਹੇ ਆ, ਉਹ ਦੱਸਣ ਵੀ ਹੁਣ ਇਹ ਕਿਸਾਨਾਂ ਦੇ ਹੱਕ 'ਚ ਖੜਨਾ ਹੈ ਤੁਸੀਂ ਕਿ ਵੀ ਇੱਧਰ ਖੜਨਾ ਹੈਗਾ। ਸਾਫ਼ ਕਲੀਅਰ ਕਰੋ ਗੱਲ ਨੂੰ ਆਦੀ।
ਉੱਥੋਂ ਘੁਮਾ ਦੇ, ਉੱਥੋਂ ਲੈ ਕੇ ਆ।
ਆਹ ਉਰੇ ਨਹੀਂ ਹੈ, ਇੱਕ ਦੀ
ਇੱਕੋ ਬੰਦੇ ਦੀ ਆਈ ਆ ਸਾਰੀ।
ਅੱਗੇ ਤੱਕ ਸਾਰੇ ਸਾਰਾ ਉਹਨਾਂ ਦਾ।
ਆਹੀ ਬੈਠੇ 10 ਬੰਦੇ ਜੀ।
ਜ਼ਿਮੀਦਾਰ ਤਾਂ ਆ ਲੈ ਜ਼ਿਮੀਦਾਰ 15 ਜ਼ਿਮੀਦਾਰ ਇੰਨੀ ਕੁ ਜਗ੍ਹਾ 'ਚ।
ਜ਼ਿਮੀਦਾਰ ਤਾਂ ਆਹੀ ਆ 15। ਇਹ 15 ਬੰਦੇ ਨੂੰ ਵੀ ਜਗ੍ਹਾ ਨਹੀਂ ਮਿਲਦੀ ਬੈਠਣ ਨੂੰ ਮੰਡੀ 'ਚ।
ਮਤਲਬ ਧੁਰ ਤੱਕ ਕੈਮਰਾ।
ਆ ਸਾਰਾ ਸਾਰੇ ਮੁੱਲ ਵਾਲੇ ਸਮਾਨ ਵਾਲੇ ਜੀ। ਇਹ ਪਹਿਲਾਂ ਬਾਜ਼ਾਰ 'ਚ ਫੇਰੀ, ਇਹਦਾ ਫੇਰੀਆਂ ਕਰਦੇ ਪੰਜਾਬ ਬਾਜ਼ਾਰ 'ਚ।
ਪਹਿਲਾਂ ਫੇਰੀ ਕਰਕੇ ਆਉਂਦੇ ਜੀ।
ਬੱਚਾ
ਪਹਿਲਾਂ ਪਿੰਡਾਂ 'ਚ ਵੇਚ ਆਉਂਦੇ ਆ।
ਜਿਹੜਾ ਬਚਿਆ ਖੁਚਿਆ ਮੰਨ ਲਓ।
ਜਿਹੜਾ ਗੰਦਾ ਮੰਦਾ, ਹੁਣ ਅਸੀਂ ਤਾਜ਼ਾ ਸਮਾਨ ਲੈ ਕੇ ਆਏ, ਅਸੀਂ ਮੰਨ ਲਓ 40 ਰੁਪਏ ਕਿਲੋ ਵੇਚਦੇ ਆ, ਅਸੀਂ 40
ਖੁਦ ਨੌਕਰੀ ਕਰ ਰਹੇ ਆ, ਗਰੇਵਾਲ ਮਾਸਟਰ ਲੱਗੇ ਹੋਏ ਆ।
ਬੱਚਾ ਖੁੱਚਾ।
ਇਸੀ ਕਰਕੇ ਉਹ 5 ਦਿਨ ਆਏ, 4 ਦਿਨ ਆਏ, ਉਹ ਕਹਿੰਦੇ ਵੀ ਸਾਡੀ ਬੇਇੱਜ਼ਤੀ ਹੋਣੀ, ਮੁੜ ਕੇ ਆਏ ਨਹੀਂ ਉਹ।
ਕਰਕੇ ਆਏ ਬਈ ਤਾਜ਼ਾ ਸਾਡੇ ਕੋਲੋਂ
ਇਸੀ ਕਰਕੇ ਉਹ ਤੁਸੀਂ ਮਾਸਟਰ ਜੀ ਦੀ ਗੱਲ ਖੁਦ ਆਏ ਮੌਕੇ, ਉਹ 5 ਦਿਨ ਆਏ, 4 ਦਿਨ ਆਏ ਜੀ, ਮੇਰੇ ਲਾਗ ਬੈਠਦੇ, ਮੁੜ ਕੇ ਬੈਠਣ ਨਹੀਂ ਦਿੱਤਾ, ਮੁੜ ਕੇ ਆਣਾ ਹੀ ਛੱਡ ਗਏ।
ਜਿਹੜੇ ਪੜ੍ਹੇ
ਉਹ ਕਹਿੰਦੇ ਵੀ ਅਸੀਂ ਪੜ੍ਹੇ ਲਿਖੇ, ਉਹ ਕਹਿੰਦੇ ਵੀ ਬੇਇੱਜ਼ਤੀ ਥੋੜਾ ਕਰਾਣੀ ਅਸੀਂ।
ਆ ਵੀ ਉਹਦਾ ਕਹਿੰਦੇ ਆਪਣਾ ਕੰਮ ਕਰੋ।
ਹਾਂਜੀ।
ਮੈਂ ਮੰਗ ਬੰਦ ਆ, ਕੱਲ ਤੇ ਮੈਂ ਕਹਿੰਦਾ ਪਰ ਵੀ ਕੱਲ ਤੇ ਨਾ ਆਏ ਸਾਡੀ ਕਿਸਾਨ ਮੰਡੀ।
ਆਪਾਂ ਹੀ ਏਦਾਂ ਕਰਦੇ ਆ, ਤੁਸੀਂ ਬੁੱਧਵਾਰ ਦਾ ਪ੍ਰੋਗਰਾਮ ਰੱਖਿਆ ਵਾ।
ਠੀਕ ਹੈ ਜੀ।
ਅੱਧੋ ਵੱਧ ਜਿੰਨੇ ਕਿਸਾਨ ਮੰਡੀ 'ਚ ਕੰਮ ਕਰਨ ਆਉਂਦੇ ਆ, ਸਾਰੇ ਪੁੱਜਣਾ ਤੁਸੀਂ ਉੱਥੇ।
ਠੀਕ ਹੈ,
ਆਪਾਂ ਉੱਥੇ ਵੀ ਜਾਣਾ ਆ।
ਮਾਰਨਿੰਗ ਆ, ਮੈਂ 9
9 ਵਜੇ।
9 ਵਜੇ, 9 ਵਜੇ।
9, 9:30 ਵਜੇ
ਰੱਖਣਾ।
9 ਵਜੇ, 10 9 ਵਜੇ।
ਕੋਈ ਚੱਕਰ ਨਹੀਂ, ਬੁੱਧਵਾਰ
9 ਵਜੇ
ਇੱਥੇ ਇਕੱਠੇ ਹੋਈਏ, ਰਣਜੀਤ ਸਿੰਘ ਬਾਗ ਇਕੱਠੇ ਹੋਈਏ।
ਹਾਂ, ਆਪਾਂ ਲੇਟ ਨਾ ਹੋਈਏ ਮਤਲਬ।
9, 9:30 ਪਹੁੰਚ।
ਹਾਂ।
ਨਹੀਂ, 9 ਵਜੇ ਪ੍ਰੋਪਰ
ਰਣਜੀਤ ਸਿੰਘ ਬਾਗ, ਰਣਜੀਤ ਸਿੰਘ ਬਾਗ ਇਕੱਠੇ ਹੋ ਲਾਂਗੇ ਜੀ।
9 ਵਜੇ।
ਉਸ ਤੋਂ ਬਾਅਦ ਉੱਥੋਂ ਹੀ ਆਪਾਂ
9 ਵਜੇ ਪ੍ਰੋਪਰ ਬੰਦੇ।
ਬਸ ਠੀਕ ਹੈ ਜੀ, ਵੱਧ ਤੋਂ ਵੱਧ ਘੱਟ ਕਰਨਾ।
ਬੁੱਧਵਾਰ 9 ਵਜੇ
ਸਾਰਿਆਂ ਕਿਸਾਨਾਂ ਨੂੰ ਕਹਿ ਦੋ ਜਿਹੜੇ ਇੱਥੇ ਮੰਡੀ ਲਾਉਂਦੇ ਆ, ਜਿਹੜੇ ਲਾ ਨਹੀਂ ਰਹੇ, ਜਿਹਨਾਂ ਨੂੰ ਜਗ੍ਹਾ ਨਹੀਂ ਮਿਲਦੀ ਪਈ, ਉਹ ਵੀ ਆ ਜਾਣ।
ਜਿਹੜੇ ਛੱਡ ਕੇ ਵੀ ਚਲੇ ਗਏ ਆ ਨਾ,
ਸਾਰਿਆਂ ਨੂੰ ਕਾਲ ਕਰ ਲਓ। ਠੀਕ ਹੈ ਜੀ।
ਠੀਕ ਹੈ ਜੀ।
ਗੁਰਦਰਦੀਪ ਨੂੰ
ਚਲੋ ਬਾਈਟ ਕੀ ਇਹਨਾਂ ਦੀ
ਫੋਟੋ, ਉਹਦਾ ਫੋਟੋ ਕਰ ਲੈਣੇ ਆਪਾਂ ਸਾਰੇ ਫੋਟੋ।